ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਦੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। punjab ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜਿਸ ਦਾ ਨਾਮ ਹੈ, ਉਸ ਵੱਲੋਂ ਚਿੱਟੇ ਦੀ ਇੱਕ ਖੇਪ ਕਿਸੇ ਕੋਲ ਪਹੁੰਚਾਈ ਜਾ ਰਹੀ ਸੀ, ਜਿਸ ਦੌਰਾਨ ਆਪਣੀ ਕਾਲੀ ਥਾਰ ਦੇ ਵਿੱਚ ਉਹ ਜਾ ਰਹੀ ਸੀ ਅਤੇ ਪੁਲਿਸ ਨਾਕੇ ਤੇ ਜਦੋਂ ਰੋਕ ਕੇ ਉਸਦੀ ਚੈਕਿੰਗ ਕੀਤੀ ਗਈ ਤਾਂ ਸਤਾਰਾਂ ਗ੍ਰਾਮ ਚਿੱਟਾ ਉਸ ਦੀ ਥਾਰ ਦੇ ਵਿੱਚੋਂ ਨਿਕਲਿਆ, ਜਿਸ ਤੋਂ ਬਾਅਦ ਹੋਰ ਅਹਿਮ ਖੁਲਾਸੇ ਹੋਏ ਕਿ ਦੋ ਕਰੋੜ ਦੀ ਕੋਠੀ ਇਸ ਨੇ ਇਸੇ ਚਿੱਟੇ ਨੂੰ ਵੇਚ ਕੇ ਬਣਾਈ ਹੈ ਤੇ ਇੱਕ ਬਠਿੰਡਾ ਦੇ ਪੌਸ਼ ਏਰੀਆ ਦੇ ਵਿੱਚ ਦੋ ਸੌ ਗਜ਼ ਦਾ ਪਲਾਟ ਅਤੇ ਇੱਕ ਬਠਿੰਡਾ ਦੇ ਹੋਰ ਬਹੁਤ ਹੀ ਮਹਿੰਗੇ ਏਰੀਆ ਦੇ ਵਿੱਚ ਪੰਜ ਸੌ ਗਜ਼ ਦਾ ਪਲਾਟ ਇਸ ਨੇ ਖਰੀਦਿਆ ਆਪਣੇ ਭਰਾ ਦੇ ਨਾਂ ਤੇ। ਅਤੇ ਇੱਥੇ ਹੀ ਬਸ ਨਹੀਂ, ਇਸ ਦੇ ਕੋਲ ਇੱਕ ਕਾਲੀ ਥਾਰ ਅਤੇ ਇੱਕ ਵਰਨਾ ਨਵੀਂ ਕਾਰ ਅਤੇ ਇਸ ਤੋਂ ਇਲਾਵਾ ਇੱਕ ਆਡੀ ਕਾਰ ਇਸ ਨੇ ਰੱਖੀ ਹੈ ਆਪਣੇ ਸ਼ੌਂਕ ਪੂਰੇ ਕਰਨ ਦੇ ਲਈ ਅਤੇ ਚਿੱਟੇ ਦੀ ਖੇਪ ਪਹੁੰਚਾਉਣ ਦੇ ਲਈ, ਅਤੇ ਨਾਲ ਹੀ ਰੋਲੈਕਸ ਦੀਆਂ ਘੜੀਆਂ ਲਗਾਉਂਦੀ ਹੈ, ਬੁਲਟ ਮੋਟਰਸਾਈਕਲ ਰੱਖਦੀ ਹੈ, ਸਕੂਟੀ ਰੱਖਦੀ ਹੈ। ਅਤੇ ਨਾਲ ਹੀ ਇਸ ਦਾ ਜੋ ਬੁਆਏਫਰੈਂਡ ਹੈ, ਉਸ ਦੀ ਪਤਨੀ ਨੇ ਦੱਸਿਆ ਕਿ ਉਸ ਦਾ ਜੋ ਸਾਬਕਾ ਪਤੀ ਹੈ ਉਹ ਇੱਕ ਐਂਬੂਲੈਂਸ ਚਲਾਉਂਦਾ, ਜਿਸ ਦੀ ਆੜ ਦੇ ਵਿੱਚ ਇਹ ਚਿੱਟਾ ਸਪਲਾਈ ਕਰਦੇ ਨੇ। ਤੇ ਉੱਥੇ ਹੀ ਕਾਂਗਰਸ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਇੱਥੇ ਇਸ ਦੀ ਕੋਠੀ ਦੇ ਬਾਹਰ ਜਾ ਰਹੇ ਨੇ ਧਰਨਾ ਲਗਾਉਣ ਦੇ ਲਈ, ਜਿੱਥੇ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ punjab ਪੁਲਿਸ ਦੇ ਦਾਅਵਿਆਂ ਦੀ ਫੌਕ ਨਿਕਲ ਚੁੱਕੀ ਹੈ ਤੇ ਜੇਕਰ punjab ਪੁਲਿਸ ਅਤੇ punjab ਸਰਕਾਰ ਵਾਕਈ ਨਸ਼ਿਆਂ ਦੇ ਖਿਲਾਫ ਇੱਕ ਯੁੱਧ ਨਸ਼ਿਆਂ ਵਿਰੁੱਧ ਨੂੰ ਸਾਬਤ ਕਰਨਾ ਚਾਹੁੰਦੀ ਹੈ ਤਾਂ ਇਸ ਲੋਕਾਂ ਦੀਆਂ ਜਾਨਾਂ ਦੇ ਨਾਲ ਖੇਡਣ ਵਾਲੀ, ਪੁਲਿਸ ਦੀ ਆੜ ਦੇ ਵਿੱਚ ਗਲਤ ਕੰਮ ਕਰਨ ਵਾਲੀ ਅਮਨਦੀਪ ਕੌਰ ਦੇ ਘਰ ਤੇ ਜੋ ਦੋ ਕਰੋੜ ਉਸਨੇ ਚਿੱਟਾ ਵੇਚ ਕੇ ਕਮਾਇਆ, ਉਸ ਤੇ ਪੀਲਾ ਪੰਜਾ ਚਲਾਇਆ ਜਾਵੇ। ਅਤੇ ਇਸ ਮੌਕੇ ਹੋਰ ਵੀ ਬਹੁਤ ਜ਼ਿਆਦਾ ਹੈਰਾਨੀਜਨਕ ਤੇ ਸ਼ਰਮਨਾਕ ਖੁਲਾਸੇ ਹੋਏ, ਕਿਵੇਂ ਇਹ ਵੱਡੇ ਅਫਸਰਾਂ ਦੇ ਨਾਲ ਗਲਤ ਸੰਬੰਧ ਬਣਾਉਂਦੀ ਸੀ। ਪੂਰੀ ਵੀਡੀਓ ਤੁਸੀਂ ਜ਼ਰੂਰ ਦੇਖੋ ਅਖੀਰ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪਿਛਲੇ ਦੋ ਦਿਨਾਂ 'ਚ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ। ਉਹ ਡਿਵੈਲਪਮੈਂਟਸ ਇਹ ਨੇ, ਜਿਹੜਾ ਇਹਨਾਂ ਨੇ ਭਗਵੰਤ ਮਾਨ ਨੇ ਸ਼ੋਰ ਮਚਾਇਆ ਯੁੱਧ ਨਸ਼ੇ ਵਿਰੁੱਧ, ਬਠਿੰਡੇ ਤੋਂ ਇੱਕ ਕਾਂਸਟੇਬਲ ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ। ਉਸ ਕਾਂਸਟੇਬਲ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ, ਉਹਨੇ ਕਿਹਾ ਮੇਰੇ ਬੜੇ ਵੱਡੇ ਵੱਡੇ ਆਈਪੀਐਸ ਅਫਸਰਾਂ ਨਾਲ ਤਾਲੁਕਾਤ ਹੈ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਆਪਣੀ ਗੱਲ ਕਰਨੀ, ਮੈਂ ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮਚਿਆ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਾਂਸਟੇਬਲ ਨੂੰ ਡਿਸਮਿਸ ਕੀਤਾ, ਪਰ ਉਹ ਕਾਂਸਟੇਬਲ ਕੌਣ ਹੈ?
ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਆ। ਇੱਕ ਕਾਂਸਟੇਬਲ ਦੇ ਕੋਲ ਦੋ ਕਰੋੜ ਰੁਪਏ ਦੇ ਦਾ ਮਕਾਨ, ਉਸ ਦੇ ਕੋਲ ਥਾਰ ਗੱਡੀ, ਪ੍ਰੋਬੇਬਲੀ ਹੋਰ ਗੱਡੀਆਂ, ਬਾਈਕਸ ਔਰ ਸਕੂਟਰ ਵਗੈਰਾ। ਇੱਕ ਕਾਂਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਤਾਰਾਂ ਕਿਸ ਨਾਲ ਜੁੜੀਆਂ ਹੋਈਆਂ ਨੇ, ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫਸਰਸ ਨੂੰ ਦੱਸਣਾ ਚਾਹੀਦਾ ਵਾ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਾਂਸਟੇਬਲ ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ, ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ। ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ, ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ। ਇੱਕ ਹੁੰਦੀ ਮਿਲੀ ਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫਸਰਸ ਨੂੰ। ਇੱਕ ਹੁੰਦੀ ਹੈ ਤਾਲੁਕਾਤ ਦੀ ਪ੍ਰੋਟੈਕਸ਼ਨ, ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ, ਉਹਦੇ ਕੋਲ ਸ਼ਾਇਦ ਪੰਜਾਹ ਹਜ਼ਾਰ ਫਾਲੋਅਰ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰਾਮ ਤੇ ਸ਼ੇਅਰ ਕਰਕੇ ਅਲਿਓਰ ਕਰਦੀ ਸੀ। ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ, ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸ਼ੋਸ਼ਣ, ਐਕਸਪਲੋਇਟੇਸ਼ਨ ਕਰ ਸਕਦੇ ਨੇ। ਔਰ ਬੜਾ ਸ਼ੋਰ ਮਚਿਆ ਸਾਰੇ punjab ਦੇ ਵਿੱਚ। ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਵਾ, ਮੇਨ ਸਟ੍ਰੀਮ ਮੀਡੀਆ ਚੁੱਪ ਆ। ਚਾਹੇ ਉਹ ਪ੍ਰਿੰਟ ਮੀਡੀਆ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ, ਉਹ ਚੁੱਪ ਬੈਠਾ। ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ ਦੋ ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ। ਆਡੀਓ ਕਨਵਰਸੇਸ਼ਨ ਕਿਹਦੀ ਹੋ ਰਹੀ ਹੈ? ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ, ਜਿਹੜਾ ਆਈਪੀਐਸ ਅਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮਚ ਰਿਹਾ। ਉਹਦੇ WhatsApp ਦੇ ਉੱਤੇ ਪੋਸਟਰਸ ਬਣ ਕੇ, ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ। ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ 'ਚ। ਬੜੀ ਅਸ਼ਲੀਲ, ਬਹੁਤ ਵਾਹਿਯਾਤ, ਬਹੁਤ ਮਤਲਬ ਇਮੋਰਲ। ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ, ਇੱਕ ਟ੍ਰੇਨਡ ਲੜਕੀ ਨਾਲ, ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ, ਥੋੜਾ ਮੁਸ਼ਕਲ ਹੋਵੇਗਾ, ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ। ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਦਸ ਹਜ਼ਾਰ ਤੇ ਵੀਹ ਹਜ਼ਾਰ ਰੁਪਇਆ ਉਸ ਦੂਸਰੀ ਔਰਤ ਨੂੰ, ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗੀ, ਉਹ ਬਹੁਤ ਹਲੇ ਅਨਟ੍ਰੇਨਡ ਆ। ਯਾਰੋ, ਆਹ ਨੌਬਤ ਆ ਗਈ punjab ਦੇ ਵਿੱਚ ਇਸ ਵਕਤ, ਜਿਹੜੇ ਵਰਦੀਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ। ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ। ਉਹਦੇ ਸਾਰੇ ਪੁਲਿਸ ਅਫਸਰ ਸਾਰੇ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ, ਸਭ ਨੂੰ ਪਤਾ ਵਾ, ਬੋਲਦਾ ਕੋਈ ਨਹੀਂਗਾ। ਔਰ ਮੈਂ ਹੈਰਾਨ ਆ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ, ਉਹਦੀ ਵਾਈਫ, ਅਕਸਰ ਉਹਦੇ ਬੱਚੇ ਨੇ, ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ। ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ, ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਿਰਦਾਰ ਦਾ ਆਦਮੀ ਹੈ। ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ।
ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ, ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਜਿਤਾਉਣੀ ਆ, ਕਿਉਂਕਿ ਇਹਦਾ ਟਰੈਕ ਰਿਕਾਰਡ ਆ ਕਿ ਇਸ ਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਵੀ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਾਇਦ, ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀਗੀ। ਔਰ ਇਸ ਅਫਸਰ ਦਾ ਮੈਂ ਨਾਮ ਹੀ ਲੈ ਦਿੰਦਾ, ਕੋਈ ਮੈਨੂੰ ਕੋਈ ਭੈ ਨਹੀਂ ਹੈ, ਮੈਨੂੰ ਡਰ ਨਹੀਂਗਾ, ਸਵਪਨ ਸ਼ਰਮਾ ਹੈ। ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ, ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ। ਪਿੱਛੇ ਜੇ ਇੱਕ ਨਾ ਪੁਨੀਤ ਸੂਦ ਇੱਕ ਵੈਸਟ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਾ, ਹਵਾ ਪੈਸੇ ਦਾ ਕਰਦਾ ਹੋਣਾ ਟ੍ਰਾਂਸਫਰ ਵਗੈਰਾ, ਉਹਨੂੰ ਜਲੰਧਰ ਕਮਿਸ਼ਨਰ ਵਜੋਂ ਉਹਨੂੰ ਫਗਵਾੜਾ ਹੁਸ਼ਿਆਰਪੁਰ ਰੋਡ ਤੋਂ ਚੱਕਿਆ ਗਿਆ। ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ, ਉਹ ਏਰੀਆ ਨਹੀਂ ਸੀਗਾ, ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ। ਉੱਥੋਂ ਉਹਨੂੰ ਚੱਕ ਕੇ ਪੁਨੀਤ ਚਾਰ ਕਰੋੜ ਰੁਪਇਆ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ। ਉਸ ਚਾਰ ਕਰੋੜ ਦੇ ਵਿੱਚੋਂ ਇੱਕ ਕਰੋੜ ਰੁਪਇਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ, ਉਹਨਾਂ ਨੇ ਉਸ ਨੂੰ ਇੱਕ ਕਰੋੜ ਰੁਪਇਆ ਆਪਣਾ ਉਹਦਾ ਖੁਰਦ-ਬੁਰਦ ਕਰਤਾ, ਲੈ ਲਿਆ ਉਹਦੇ ਤੋਂ, ਔਰ ਉਹਨੂੰ ਬਹੁਤ ਟੌਰਚਰ ਕੀਤਾ, ਕੁੱਟਿਆ ਮਾਰਿਆ। ਉਹ ਪੁਨੀਤ ਸੂਦ ਹਾਈ ਕੋਰਟ ਆਇਆ। ਹਾਈ ਕੋਰਟ ਨੇ ਉਹ ਮੰਗਦਾ ਰਿਹਾ ਸੀ, ਨਹੀਂ ਸਵੀਕਾਰ ਹੋਈ, ਲੇਕਿਨ ਇਸੇ ਹੀ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ, ਐਨਡੀਪੀਐਸ ਦਾ ਸਿਰਫ ਆਪਣੀ ਫਿਰੌਤੀ ਨੂੰ ਜਸਟੀਫਾਈ ਕਰਨ ਵਾਸਤੇ, ਕਰੋੜ ਰੁਪਈਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ। ਉਹਨੂੰ ਸ਼ਾਇਦ ਡੇਢ ਦੋ ਮਹੀਨੇ ਜੇਲ੍ਹ ਰਹਿਣਾ ਪਿਆ। ਉਸ ਦੀ ਭੈਣ, ਉਸ ਦਾ ਭਣੋਈਆ ਬੰਬੇ ਤੋਂ ਆਏ, ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹ, ਹਾਂ ਬੈਸਟ ਵੈਸਟਰਨ ਦਾ ਜਾਂ Western Union, sorry Western Union ਦਾ ਕਾਰੋਬਾਰ ਕਰਦਾ ਵਾ, ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਸਮਗਲਰ, ਕਿਉਂਕਿ ਅੱਜ ਕੱਲ੍ਹ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ। ਡੇਢ ਦੋ ਮਹੀਨੇ ਉਹਨੂੰ ਜੇਲ੍ਹ 'ਚ ਰੱਖਿਆ, ਉਹਨੂੰ ਟੌਰਚਰ ਕੀਤਾ। ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ, ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ, ਕਿ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ। ਇਹਦਾ ਅਨਫੋਰਚੂਨੇਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੋਗਨੀਜੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ, ਤੁਸੀਂ ਕਰੋੜ ਰੁਪਇਆ ਖਾ ਲਿਆ ਵਾ, ਉਹਨਾਂ ਨੂੰ ਸਜ਼ਾ ਦੇਣੀ ਸੀ ਚਾਹੀਦੀ ਸੀ, ਲੇਕਿਨ ਅਨਫੋਰਚੂਨੇਟਲੀ ਉਹ ਰਿਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ। ਪੁਨੀਤ ਸੂਦ ਅੱਜ ਵੀ ਆਪਣੀ ਇਨਸਾਫ ਵਾਸਤੇ ਲੜਾਈ ਲੜ ਰਿਹਾ। ਔਰ ਯਾਦ ਰਹੇ, ਇਹ ਉਹੀ ਸਵਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ ਸਾਢੇ ਪੰਜ ਪੌਣੇ ਛੇ ਵਜੇ ਮੇਰੇ ਘਰੋਂ ਇੱਕ ਨੌਂ ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕੱਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ। ਇਹਦੀ ਹਦਾਇਤ ਤੇ ਹੀ, ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਿਲਕਾ ਦੀ ਐਸਐਸਪੀ ਉਸ ਵਕਤ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਫਿਰ ਇੱਕ ਸਰਕਾਰ ਵਾਲੇ ਚਿੜਨਗੇ, ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖਹਿਰੇ ਨੂੰ ਨੌਂ ਸਾਲ ਪੁਰਾਣੇ ਮੁਕੱਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ। ਫਿਰ ਕਿੱਥੇ ਫਾਜ਼ਿਲਕਾ ਦੇਖੋ, ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ, ਕਿੱਥੇ ਡੀਆਈਜੀ ਜਲੰਧਰ? ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ, ਤੁਸੀਂ ਐਸਆਈਟੀ ਬਣਾਓ ਤੇ ਮੈਂ ਖਹਿਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਊਂਗਾ। ਔਰ ਮੈਨੂੰ ਬਿਲਕੁਲ ਝੂਠੇ, ਜਿਸ ਕੇਸ ਵਿੱਚ ਭਗਵੰਤ ਮਾਨ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਦੋ ਹਜ਼ਾਰ ਸਤਾਰਾਂ 'ਚ, ਇਸੇ ਭਗਵੰਤ ਮਾਨ ਨੇ ਆਣ ਕੇ ਕਿਹਾ ਕਿ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ, ਜ਼ਿਆਦਤੀ ਹੋ ਰਹੀ, ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂੰਗਾ। ਉਸੇ ਕੇਸ 'ਚ ਇਸੇ ਸਵਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ ਚਾਰ ਪੰਜ ਮਹੀਨੇ ਨਾਭੇ ਜੇਲ੍ਹ ਵਿੱਚ ਰੱਖਿਆ ਗਿਆ। ਕੋਈ ਨਹੀਂ, ਅਕਾਲ ਪੁਰਖ ਵਾਹਿਗੁਰੂ ਬਹੁਤ ਕੁਝ ਦੇਖ ਰਿਹਾ ਵਾ, ਸਭ ਦਾ ਵਕਤ ਆਵੇਗਾ। ਪਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਸਰਕਾਰ ਤੋਂ, ਡੀਜੀਪੀ punjab ਪੁਲਿਸ ਤੋਂ, ਸਾਰੀ punjab ਪੁਲਿਸ ਦੀ ਟੌਪ ਹਾਇਰਾਰਕੀ ਤੋਂ ਕਿ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਕਿਸ ਆਈਪੀਐਸ ਆਫੀਸਰ ਦੇ ਤਾਲੁਕਾਤ ਸੀਗੇ, ਕੀ ਸਵਪਨ ਸ਼ਰਮਾ ਦੇ ਤਾਲੁਕਾਤ ਸੀਗੇ? ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜ਼ੀ ਕਰ ਰਿਹਾ, ਦਲਾਲੀ ਕਰ ਰਿਹਾ ਕਿ ਤੂੰ ਤੈਨੂੰ ਪੰਜਾਹ ਹਜ਼ਾਰ ਨਹੀਂ, ਮੈਂ ਤੈਨੂੰ ਤੀਹ ਹਜ਼ਾਰ ਦਊਂਗਾ, ਦਸ ਹਜ਼ਾਰ ਤੂੰ ਰੱਖ ਲਈ, ਵੀਹ ਹਜ਼ਾਰ ਅੱਗੇ ਦੇ ਦੀਂ, ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ। ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸਵਪਨ ਸ਼ਰਮਾ ਦੀ ਆਵਾਜ਼ ਹੈ? ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ। ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ, ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ, ਤੁਸੀਂ ਉਹਦੇ 'ਚ ਕੁਝ ਹੋਰ ਪਾਇਆ ਗਿਆ? ਕਹਿੰਦੇ ਉਹਦੇ 'ਚ ਹੋਰ ਕੁਝ ਨਹੀਂ ਪਾਇਆ ਗਿਆ। ਇਹਦਾ ਮਤਲਬ ਹੁਣ ਭਗਵੰਤ ਮਾਨ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ। ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲੇ, ਉਹਦਾ ਜਿਹੜਾ ਘਰ ਵਾਲਾ ਆ, ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ, ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲਣ, ਉਹਨੂੰ ਮੀਡੀਆ ਦੇ ਲਾਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ਆਈਪੀਐਸ ਅਫਸਰ ਨੂੰ ਬਚਾਇਆ ਜਾ ਰਿਹਾ ਵਾ। ਕਿਉਂ ਬਚਾਇਆ ਜਾ ਰਿਹਾ? ਤੁਸੀਂ ਇੱਕ ਪਾਸੇ ਕਹਿੰਦੇ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਇੱਕ ਪਾਸੇ ਤੁਹਾਡੇ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ, ਸਮਗਲਿੰਗ ਵਿੱਚ ਆ ਰਹੇ ਨੇ ਔਰ ਦੋ ਦੋ ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ। ਤਾਂ ਫਿਰ ਕਿੱਦਾਂ ਲੋਕੀ punjab ਦੇ ਮੰਨਣਗੇ ਕਿ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ? That means it's a fake campaign. ਔਰ ਤੁਸੀਂ ਢਾਉਨੇ ਹੋ ਗਰੀਬਾਂ ਦੇ ਘਰ, ਬੁਲਡੋਜ਼ਰ ਲੈ ਕੇ ਜਾ ਕੇ ਲੋਕਾਂ ਲੋਕ ਦਿਖਾਵਾ ਕਰਕੇ ਅੱਤ ਗਰੀਬ ਲੋਕਾਂ ਦੇ ਤੁਸੀਂ ਘਰ ਢਾਏ, ਹਾਲਾਂਕਿ ਉਹ ਇਲੀਗਲ ਹੈ ਤੇ ਅਨਕਨਸਟੀਟਿਊਸ਼ਨਲ ਹੈ, because Supreme Court of India ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ punjab ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ, ਇਹਨੂੰ ਰੋਕਿਆ ਹੋਇਆ ਵਾ। ਉਹਦੇ ਬਾਵਜੂਦ ਤੁਸੀਂ ਗਰੀਬਾਂ ਦੇ ਘਰ ਢਾਉਣੇ। ਪਰ ਭਗਵੰਤ ਸਿੰਘ ਮਾਨ ਔਰ ਡੀਜੀਪੀ punjab ਪੁਲਿਸ, ਕੀ ਤੁਸੀਂ ਅਮਨਦੀਪ ਕੌਰ ਦਾ ਦੋ ਕਰੋੜ ਦਾ ਘਰ ਢਾਵੋਗੇ? ਇੱਕ ਪਹਿਲਾਂ ਭਗੌੜਾ ਹੈ ਇੱਕ ਆਈਪੀਐਸ ਅਫਸਰ ਰਾਜਜੀਤ ਸਿੰਘ, ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ, ਜਿਹੜਾ ਇੰਦਰਜੀਤ ਏਐਸਆਈ, ਜਿਹੜਾ ਸਬ ਇੰਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਜਾਂ ਜੇਲ੍ਹ ਕੱਟ ਰਿਹਾ ਵਾ, ਉਹਦੇ ਨਾਲ ਤਾਲੁਕਾਤ ਸੀ। ਉਹ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਹੋ ਚੁੱਕਾ, ਭਗੌੜਾ ਪੀਓ ਡਿਕਲੇਅਰ ਕਰਤਾ, ਉਹਦੇ ਲੁੱਕਆਊਟ ਨੋਟਿਸ ਕੱਢੇ ਹੋਏ ਨੇ, ਲੇਕਿਨ ਰਾਜਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂਗਾ। ਕੀ ਰਾਜਜੀਤ ਸਿੰਘ ਦਾ ਘਰ ਢਾਇਆ ਜਾਵੇਗਾ? ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਹਮਣੇ ਸਪੀਕਰ ਦੇ ਵਿਧਾਨ ਸਭਾ ਵਿੱਚ ਰੱਖੀ। ਉਹਨਾਂ ਨੇ ਇੱਕ ਅੱਧੇ ਹੋਰ ਪੁਲਿਸ ਅਫਸਰ ਦਾ ਨਾਮ ਵੀ ਲਿਆ। ਨਹੀਂ ਢਾਇਆ ਜਾਏਗਾ ਨਾ, ਕਿਉਂਕਿ ਵਿਚਾਰੇ ਗਰੀਬੜੇ ਨੇ ਜਿਹੜੇ, ਉਹਨਾਂ ਤੇ ਟੋ ਉਹਨਾਂ ਤੇ ਟੌਰ ਬਣ ਜਾਂਦਾ, ਡੋਜ਼ਰ ਬੁਲਡੋਜ਼ਰ ਚਲਾਤਾ, ਨਸ਼ਾ ਮੁਕਾਤਾ। ਯਾਦ ਰਹੇ, ਇਦਾਂ ਦੀ ਇੱਕ ਫਰਜ਼ੀ ਡਰਾਈਵ।
ਜਿਹੜਾ ਉਸ ਵਕਤ ਪੰਚਾਇਤ ਮਿਨਿਸਟਰ ਸੀ ਕੁਲਦੀਪ ਧਾਲੀਵਾਲ, ਉਹਨੇ ਜ਼ਮੀਨਾਂ ਛਡਾਉਣ ਦੀ ਸ਼ੁਰੂ ਕੀਤੀ ਸੀ। ਸ਼ੁਰੂ ਸ਼ੁਰੂ ਦੇ ਵਿੱਚ ਬੜਾ ਹਾਹਾਕਾਰ ਮਚੀ। ਭਗਵੰਤ ਸਿੰਘ ਮਾਨ ਆਪ ਚਲੇ ਗਿਆ ਇੱਕ ਦਿਨ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਕਿ ਝੂਠੀ ਨਿਕਲੀ ਗੱਲ ਕਿ ਮੈਂ ਜ਼ਮੀਨ ਛਡਾਉਣ ਚੱਲਿਆ ਪੰਚਾਇਤ ਦੀ ਇੱਥੇ ਚੰਡੀਗੜ੍ਹ ਦੇ ਨੇੜੇ। ਉਹ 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 ਕਿਸੇ ਨੇ ਅੱਜ ਉਹ ਪੰਚਾਇਤਾਂ ਦੀਆਂ ਜ਼ਮੀਨਾਂ ਛਡਾਉਣ ਦੀ ਡਰਾਈਵ ਕਿਸੇ ਨੇ ਸੁਣੀ ਆ ਹੁਣ? ਠੁੱਸ ਹੋ ਗਈ ਨਾ, ਠੁੱਸ, ਕਿਉਂਕਿ ਗਲਤ ਸੀ, ਡਰਦੇ ਸੀਗੇ, ਪਿਕ ਐਂਡ ਚੂਜ਼ ਸੀ ਉਹਦੇ ਚ, ਉਹ ਲੋਕਾਂ ਨੂੰ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਉਂਦੇ ਸੀਗੇ। ਉਹ ਉਹ ਮੁਹਿੰਮ ਸਾਰੀ ਫੇਲ ਹੋ ਗਈ। ਯਾਦ ਰਹੇ, ਇਸੇ ਤਰੀਕੇ ਨਾਲ ਆਉਣ ਵਾਲੇ ਦਿਨਾਂ 'ਚ ਜਾਂ ਚੰਦ ਮਹੀਨਿਆਂ ਦੇ ਵਿੱਚ ਨਸ਼ੇ ਯੁੱਧ ਨਸ਼ੇ ਵਿਰੁੱਧ ਇਹ ਪੱਕਾ ਫੇਲ ਹੋ ਗਈ, ਕਿਉਂਕਿ ਇਹਦੇ ਮਨਸੂਬੇ ਠੀਕ ਨਹੀਂ ਗਏ। ਇਹ ਸਿਲੈਕਟਿਵ ਡਰਾਈਵ ਆ। ਜਿਹੜੇ ਗਰੀਬ ਆਦਮੀ ਉਹਨਾਂ ਦੇ ਉਹਨਾਂ ਦੇ ਉੱਤੇ ਘਰ ਢਾਏ ਜਾ ਰਹੇ, ਆਖੇ ਜੀ ਅਸੀਂ ਇੰਨੇ ਪਰਚੇ ਦਰਜ ਕਰਤੇ। ਪਰਚੇ ਦਰਜ ਕਰਨਾ ਹੱਲ ਹੈ ਕੋਈ ਐਨਡੀਪੀਐਸ ਦਾ? ਉਹਦਾ ਮਗਰਲੀਆਂ ਸਰਕਾਰਾਂ ਵੀ ਬਹੁਤ ਦਰਜ ਕਰਦੇ ਸੀ। ਮੈਂ ਨਾਭੇ ਜੇਲ੍ਹ 'ਚ ਰਿਹਾ, ਬਹੁਤ ਸਾਰੇ ਵਿਅਕਤੀ ਮੈਨੂੰ ਕਹਿੰਦੇ ਸੀ ਐਨਡੀਪੀਐਸ ਦੇ ਕਿ ਅਸੀਂ ਬੇਗੁਨਾਹ ਵਾਂ, ਅਸੀਂ ਫਰੇਮ ਕੀਤੇ ਹੋਏ ਆ, ਕਿਉਂਕਿ ਜਦੋਂ ਤੁਸੀਂ ਟਾਰਗੇਟ ਦਿੱਤਾ ਇੱਕ ਐਸਐਚਓ ਨੂੰ ਕਿ ਵੀ ਤੇਰੇ ਤੋਂ ਮੈਂ ਇੱਕ ਮਹੀਨੇ ਦਾ ਸੌ ਪਰਚਾ ਲੈਣਾ ਵਾ, ਉਹ ਉਹਨੇ ਸੌ ਪਰਚੇ ਦੀ ਆੜ ਵਿੱਚ ਪੰਜਾਹ ਬੰਦੇ ਗਲਤ ਕਰਨੇ ਆ, ਪੈਸੇ ਵੀ ਲੈਣੇ ਆ ਔਰ ਕਰਪਸ਼ਨ ਵੀ ਹੋਣੀ ਆ। ਇਸ ਲਈ ਮੇਰੇ ਵੀਰੋ, ਇਹ ਸਾਰਾ ਇੱਕ ਫਰਾਡ ਚੱਲ ਰਿਹਾ punjab ਦੇ ਵਿੱਚ। ਔਰ punjab, ਮੈਂ ਜਿੱਦਾਂ ਰਿਪੀਟਡਲੀ ਕਿਹਾ, ਹੈ ਬਿਕਮ ਅ ਪੁਲਿਸ ਸਟੇਟ। ਸਾਰੀ ਰਾਜਨੀਤੀ ਯੂਪੀ ਸਟਾਈਲ ਬੀਜੇਪੀ ਦੀ ਲਾਗੂ ਕਰਕੇ, ਅੱਜ ਬੁਲਡੋਜ਼ਰ ਪੋਲਿਟਿਕਸ ਨੂੰ ਲਾਗੂ ਕਰਕੇ ਇੱਕ ਪੁਲਿਸ ਸਟੇਟ, ਪੁਲਿਸ ਰਾਜ ਬਣ ਚੁੱਕਾ ਵਾ। ਕਿਸੇ ਨੂੰ ਕੁਸਕਣ ਨਹੀਂ ਦਿੰਦੇ, ਜਿਹੜਾ ਬੋਲਦਾ ਉਹਦੇ ਤੇ ਪਰਚੇ ਦਰਜ ਕਰਦੇ ਨੇ। ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਔਰ ਬਾਅਦ ਵਿੱਚ ਯੂਆਪਾ ਲਾ ਕੇ ਡਿਬਰੂਗੜ੍ਹ ਦੀਆਂ, ਆਸਾਮ ਦੀਆਂ ਜੇਲ੍ਹਾਂ 'ਚ ਰੱਖਿਆ। ਉਹਨਾਂ ਨੂੰ ਦੁਬਾਰਾ ਹੋਰਨਾਂ ਮੁਕੱਦਮੇ ਇੱਥੇ ਫਾਲਸਲੀ ਇੰਪਲੀਕੇਟ ਕਰਤਾ। ਔਰ ਹੋਮ ਮਿਨਿਸਟਰ ਸਾਹਿਬ ਨੇ ਕਿਹਾ ਪਾਰਲੀਮੈਂਟ 'ਚ, ਇੰਡੀਆ ਦੇ ਹੋਮ ਮਿਨਿਸਟਰ ਨੇ, ਕਿ चाहे हमारी सरकार नहीं है punjab में, लेकिन हमने punjab के लोगों को ਐਨਐਸਏ ਲਗਾ ਕੇ ਡਿਬਰੂਗੜ੍ਹ ਜੇਲ੍ਹ ਭੇਜਾ। ਇਹਦਾ ਮਤਲਬ ਕਿ ਭਗਵੰਤ ਮਾਨ ਦੀ ਮਰਜ਼ੀ ਨਾਲ ਔਰ ਹੋਮ ਮਿਨਿਸਟਰ ਦੇ ਕਹਿਣ ਤੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ। ਕਿਸਾਨਾਂ ਦਾ ਅੰਦੋਲਨ ਪੁੱਟਿਆ ਗਿਆ, ਬੁਲਡੋਜ਼ਰ ਚਲਾਏ ਗਏ, ਟਰਾਲੀ ਚੋਰਾਂ ਨੇ ਟਰਾਲੀਆਂ ਚੋਰੀਆਂ ਚੋਰੀ ਕਰ ਲਈਆਂ, ਸੌ ਕਰੋੜ ਰੁਪਏ ਦੀ ਪ੍ਰਾਪਰਟੀ, ਇੱਕ ਸੌ ਤੀਹ ਪੈਂਤੀ ਟਰਾਲੀਆਂ ਚਾਰ ਚਾਰ ਤਿੰਨ ਤਿੰਨ ਲੱਖ ਰੁਪਏ ਦੀਆਂ, ਟਰੈਕਟਰ ਗਾਇਬ, ਸਮਾਨ ਸਾਰਾ ਗਾਇਬ। ਉਹਦੇ ਵਿੱਚ ਵੀ ਬੀਜੇਪੀ ਦੀ ਹਦਾਇਤ ਦੇ ਉੱਤੇ ਮੋਰਚਾ ਪੁੱਟਿਆ ਗਿਆ ਵਾ। ਅਖੇ ਜੀ ਸੜਕ ਰੋਕੀ, ਉਹਨਾਂ ਦਾ ਰੋਕੀ ਕੋਈ ਨਹੀਂ ਸੀ, ਉਹ ਤਾਂ ਬੈਠੇ ਸੀਗੇ ਸੜਕ ਤੇ। ਕੰਧ ਤਾਂ ਬਣਾਈ ਹਰਿਆਣਾ ਸਰਕਾਰ ਨੇ, ਸਪੋਰਟ ਕੀਤੀ ਭਗਵੰਤ ਮਾਨ ਨੇ, ਟੀਅਰ ਗੈਸ ਉਹਨਾਂ ਨੇ ਮਾਰੇ, ਦਿੱਲੀ ਉਹਨਾਂ ਨੇ ਜਾਣ ਨਹੀਂ ਦਿੱਤਾ। ਸੋ ਇੱਕ ਵਾਰ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ punjab ਅੱਜ ਬਹੁਤ ਵੱਡੇ ਦਮਨ ਚੱਕਰ ਚੋਂ ਗੁਜ਼ਰ ਰਿਹਾ। ਅੱਜ punjab ਦੇ ਵਿੱਚ ਉਹੀ ਨਸਲਕੁਸ਼ੀ ਜਿਹੜੀ ਕਿਸੇ ਵਕਤ ਮਿਲੀਟੈਂਸੀ ਨੂੰ ਕਰਬ ਕਰਨ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਕੀਤੀ ਜਾਂਦੀ ਸੀ, ਉਹ ਰੈਪਲੀਕੇਟ ਹੋ ਰਹੀ ਹੈ। ਕਰਨਲ ਬਾਠ ਦੇ ਵਿੱਚ ਜਿਹੜੇ ਅਕਿਊਜ਼ਡ ਨੇ, ਉਹ ਸਾਰੇ ਰੱਜੇ ਹੋਏ ਸੀਗੇ ਸ਼ਰਾਬ ਨਾਲ, ਤੇ ਜਦੋਂ ਕਰਨਲ ਨੂੰ ਕੁੱਟਿਆ ਆਣ ਕੇ ਉਹਨਾਂ ਨੇ ਕਿਹਾ ਵਾ ਕਿ ਅਸੀਂ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਤੇਰਾ ਵੀ ਐਨਕਾਊਂਟਰ ਕਰ ਦਾਂਗੇ। ਮੈਨੂੰ ਪੂਰਨ ਡਾਊਟ ਆ ਕਿ ਜਿੰਨੇ ਪੁਲਿਸ ਮੁਕਾਬਲੇ ਪਿਛਲੇ ਕੁਝ ਸਮੇਂ 'ਚ ਹੋਏ ਨੇ, ਡੇਢ ਦੋ ਸਾਲ 'ਚ, ਉਹ ਸਾਰੇ ਡਾਊਟਫੁਲ ਨੇ, ਕਿਉਂਕਿ ਜਦੋਂ ਪੁਲਿਸ ਮੁਕਾਬਲਾ ਹੁੰਦਾ ਇੱਕ ਤਰਫਾ ਨਹੀਂ ਸੱਟ ਲੱਗ ਸਕਦੀ। ਜੇ ਅਗਲੇ ਹਥਿਆਰ ਬੰਦ ਨੇ ਤੇ ਫਿਰ ਪੁਲਿਸ ਵਾਲਿਆਂ ਦੇ ਵੀ ਗੋਲੀਆਂ ਜਾਂ ਸੱਟਾਂ ਵੱਜਣੀਆਂ ਚਾਹੀਦੀਆਂ, ਨੁਕਸਾਨ ਹੋਣਾ ਚਾਹੀਦਾ, ਪਰ ਕੋਈ ਨਹੀਂ ਨੁਕਸਾਨ ਆ, ਵਨ ਸਾਈਡਡ ਉਹ ਐਨਕਾਊਂਟਰ ਕਰਕੇ ਪਾਰ ਜਾਂਦੇ ਨੇ। ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਇਸ ਲਈ ਤੈਨੂੰ ਰਾਜ ਨਹੀਂ ਸੀ ਦਿੱਤਾ ਯਾਰ ਲੋਕਾਂ ਨੇ ਕਿ ਤੂੰ ਆਪਣੇ ਲੋਕਾਂ ਦੇ ਉੱਤੇ ਤਸ਼ੱਦਦ ਕਰੇ, ਇੱਕ ਪੁਲਿਸ ਸਟੇਟ ਬਣਾਵੇਂ, ਕਿਸਾਨਾਂ ਦੇ ਉੱਤੇ ਬੁਲਡੋਜ਼ਰ ਚੜਾਵੇਂ, ਗਰੀਬਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚੜਾਵੇਂ ਔਰ ਪੁਲਿਸ ਦੇ ਰਾਹੀਂ ਆਪਣੀ ਰਾਜਨੀਤੀ ਨੂੰ ਪ੍ਰਫੁੱਲਤ ਕਰੇ। ਕੇਜਰੀਵਾਲ ਨੂੰ ਇੱਥੇ punjab 'ਚ ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂਗਾ, ਜਿਹੜੇ ਐਮਐਲਏ ਦੀ ਚੋਣਾਂ ਹਾਰ ਗਏ ਨੇ, ਉਹਨਾਂ ਨੂੰ ਸਾਡੇ ਸਿਰ ਤੇ ਬਿਠਾਤਾ ਔਰ ਕੇਜਰੀਵਾਲ ਗੋਡੇ ਟੇਕ ਚੁੱਕਾ ਬੀਜੇਪੀ ਦੇ ਮੋਹਰੇ, ਸੀਡੀ ਈਡੀ ਤੇ ਸੀਬੀਆਈ ਦੇ ਪਰਚਿਆਂ ਤੋਂ ਡਰਦਾ, ਕਿਉਂਕਿ ਸਿਸੋਡੀਏ ਦੇ ਉੱਤੇ ਤੇਰਾਂ ਸੌ ਕਰੋੜ ਰੁਪਏ ਕਲਾਸਰੂਮ ਦਾ ਜਿਹੜਾ ਘੁਟਾਲੇ ਦਾ ਐਫ ਆਈ ਆਰ ਦੇ ਹੁਕਮ ਹੋਏ ਨੇ। ਅਗਲੀ ਵਾਰੀ ਕੇਜਰੀਵਾਲ ਦੀ ਆ, ਉਹਦੇ ਸ਼ੀਸ਼ ਮਹਿਲ ਦੀ ਆ, ਉਹਦੇ ਹੋਰ ਬੜੇ ਘੁਟਾਲੇ ਨੇ ਔਰ ਬੀਜੇਪੀ ਉਹਨੂੰ ਹੁਣ ਹੁਕਮ ਮਾਰਦੀ ਕਿ ਚੱਲ ਖਾਲੀ ਕਰਾ ਸੜਕ, ਕਿਸਾਨਾਂ ਨੂੰ ਉਠਾ, ਚੱਲ ਲਾ ਐਨਐਸਏ ਸਾਡੇ ਨੌਜਵਾਨਾਂ ਦੇ। ਮੇਰੇ ਵੀਰੋ, punjab ਦੇ ਬਹਾਦਰ ਲੋਕੋ, ਮੈਂ ਤਾਂ ਤੁਹਾਡੇ ਇਹ ਧਿਆਨ ਵਿੱਚ ਲੈ ਕੇ ਆਉਣਾ ਸੀ ਔਰ ਮੈਂ ਦੁਬਾਰਾ ਮੰਗ ਕਰਦਾ ਕਿ ਭਗਵੰਤ ਮਾਨ ਤੇ ਡੀਜੀਪੀ punjab ਮਸਟ ਕਲੈਰੀਫਾਈ, ਇਸ ਗੱਲ ਦੀ ਉਹ ਤਸਦੀਕ ਕਰਨ ਔਰ ਲੋਕਾਂ ਦੀ ਅਦਾਲਤ ਵਿੱਚ ਆਣ ਕੇ ਦੱਸਣ ਕਿ ਅਮਨਦੀਪ ਕੌਰ ਦੇ ਨਾਲ ਕਿਹੜੇ ਆਈਪੀਐਸ ਅਧਿਕਾਰੀ ਦੇ ਤਾਲੁਕਾਤ ਸੀਗੇ, ਕੀ ਉਹ ਜਿਸਮਾਨੀ ਤਾਲੁਕਾਤ ਸੀਗੇ, ਕੀ ਉਹਦੇ ਨਾਲ ਉਹ ਧੰਦਾ ਕਰਦਾ ਸੀਗਾ, ਕੀ ਇਹ ਕੀ ਉਹ ਕੀ ਉਹੀ ਸਵਪਨ ਸ਼ਰਮਾ ਅਫਸਰ ਆ ਜਿਹੜਾ ਟੇਂਟਡ ਵੀ ਹੈ, ਜਿਹਦੇ ਤੇ ਬਹੁਤ ਸਾਰੇ ਇਲਜ਼ਾਮ ਨੇ, ਔਰ ਜਿਹੜੀ ਆਡੀਓ ਲੀਕ ਹੋਈ ਆ ਫਰੋਮ ਕੈਨੇਡਨ ਕੈਨੇਡੀਅਨ ਯੂਟਿਊਬਰ ਨੇ, ਕੀ ਉਹ ਆਵਾਜ਼ ਸਵਪਨ ਸ਼ਰਮਾ ਦੀ ਹੈ, ਕਿ ਉਹ ਔਰਤਾਂ ਦੇ ਨਾਲ ਦਲਾਲੀ ਕਰਕੇ, ਸੌਦਾਬਾਜ਼ੀ ਕਰਕੇ ਤੇ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕਰਨਾ ਚਾਹੁੰਦਾ ਸੀਗਾ? ਜੇ ਇਸ ਤਰ੍ਹਾਂ ਨਾਲ ਵਰਦੀ ਵਿੱਚ ਤਾਇਨਾਤ ਕਮਿਸ਼ਨਰ ਲੈਵਲ ਦੇ ਪੁਲਿਸ ਆਫੀਸਰਸ ਇਨਵੋਲਵਡ ਹੋਣਗੇ ਅਮਨਦੀਪ ਕੌਰ ਨਾਲ ਤੇ ਉਸ ਆਡੀਓ ਦੇ ਵਿੱਚ, ਤੇ ਫਿਰ ਮੈਨੂੰ ਦੱਸੋ ਤੁਸੀਂ ਕਿ ਆਮ ਆਦਮੀ ਨੂੰ ਕੀ ਸਿੱਖਿਆ ਦਿੰਦੇ ਨੇ ਜੀ, ਕੀ ਇਹਦੇ ਤੇ ਇਨਸਾਫ ਕਰਨਗੇ? ਇਹਨਾਂ ਅਫਸਰਾਂ ਤੋਂ ਕੋਈ ਤੁਸੀਂ ਕੀ ਉਮੀਦ ਕਰ ਸਕਦੇ ਹੋ? ਔਰ ਸਾਨੂੰ ਪੂਰਨ ਡਾਊਟ ਆ ਕਿ ਅਗਰ ਇਹ ਬੰਦਾ ਉੱਥੇ ਤਾਇਨਾਤ ਰਿਹਾ, ਲੁਧਿਆਣਾ ਵੈਸਟ ਦੀ ਜਿਮਨੀ ਚੋਣ cannot be free and fair, never ever at all, ਕਿਉਂਕਿ ਜਿਹੜਾ ਆਦਮੀ ਕਾਨੂੰਨ ਨੂੰ ਛਿੱਕੇ ਤੇ ਟੰਗਦਾ, ਵਰਦੀ ਪਹਿਨ ਕੇ ਹਰ ਕੰਮ ਅਨਕਨਸਟੀਟਿਊਸ਼ਨਲ ਤੇ ਇਲੀਗਲ ਕਰਨ ਲਈ ਤਿਆਰ ਆ, ਉਹਦੇ ਕੋਲ ਜੋ ਮਰਜ਼ੀ ਕੰਮ ਕਰਾ ਲਓ ਤੁਸੀਂ, ਜਿੰਨੀਆਂ ਮਰਜ਼ੀ ਈਵੀਐਮ ਟੈਂਪਰ ਕਰਾ ਲਓ, ਜੋ ਮਰਜ਼ੀ ਬੰਦੇ ਚੁਕਾ ਲਓ, ਜਿੰਨੇ ਮਰਜ਼ੀ ਪਰਚੇ ਝੂਠੇ ਕਰਾ ਲਓ। ਮੈਂ ਤਾਂ ਗਵਾਹ ਤੁਹਾਡੇ ਸਾਹਮਣੇ, ਮੇਰੇ ਤੇ ਨਾਲ ਹੋਇਆ ਵਾ ਔਰ ਮੈਂ ਫਾਈਟ ਕਰ ਰਿਹਾ ਵਾਂ। ਮੈਂ ਕੋਈ ਏਡਾ ਹੰਕਾਰ ਨਾ ਸਮਝੋ, ਮੈਂ ਅਕਾਲ ਪੁਰਖ ਵਾਹਿਗੁਰੂ ਤੋਂ ਡਰ ਕੇ ਕਹਿਣਾ ਵਾਂ ਕਿ ਇਨਸਾਫ ਹੋਵੇਗਾ ਜ਼ਰੂਰ। ਮੈਨੂੰ ਆਪਣੇ ਨਿਆਂਪਾਲਿਕਾ ਦੇ ਉੱਤੇ ਪੂਰਨ ਭਰੋਸਾ ਵਾ ਔਰ ਮੈਂ ਇਹ ਕੇਸ ਨੂੰ ਲੌਜੀਕਲ ਕੰਕਲੂਜਨ ਤੱਕ ਲੈ ਕੇ ਜਾਊਂਗਾ। ਠੀਕ ਹੈ, ਲੋਕਾਂ ਨੂੰ ਡਰਾ ਲੈਂਦੇ ਨੇ, ਦਬਕਾ ਲੈਂਦੇ ਨੇ, ਉਹਨਾਂ ਦੀਆਂ ਬਾਹਾਂ ਮਰੋੜ ਲੈਂਦੇ ਨੇ, ਲੋਕੀ ਉੱਥੇ ਛੱਡ ਜਾਂਦੇ ਕਿ ਚਲੋ ਮੈਂ ਜੇਲ੍ਹ ਤੋਂ ਬਾਹਰ ਆ ਗਿਆ, ਮੈਂ ਛੱਡ ਦਿੱਤਾ। No, I will fight this case to the logical conclusion so that ਕਿਸੇ ਨਾਲ ਦੁਬਾਰਾ ਐਨਡੀਪੀਐਸ ਵਿੱਚ ਫਾਲਸ ਇੰਪਲੀਕੇਸ਼ਨ ਨਾ ਕਰਨ, ਜਿਵੇਂ ਕਿ ਇਹਨਾਂ ਨੇ ਪੁਨੀਤ ਸੂਦ ਨਾਲ ਰੀਸੈਂਟਲੀ ਹੁਸ਼ਿਆਰਪੁਰ ਦੇ ਵਿਅਕਤੀ ਨਾਲ ਕੀਤੀ, ਜਿਹੜਾ ਹਾਈ ਕੋਰਟ ਜਾ ਕੇ ਆਇਆ। ਸੋ ਮੇਰੇ ਵੀਰੋ, ਆਹ punjab ਦੇ ਹਾਲਾਤ ਨੇ, ਆਹ ਇਹਨਾਂ ਦਾ ਫਰਜ਼ੀ ਕੀ ਕਹਿੰਦੇ ਹੁੰਦੇ ਆ, ਨਸ਼ੇ ਵਿਰੁੱਧ ਜਿਹੜਾ ਇਹ ਜੰਗ ਜੀ ਕਹਿੰਦੇ ਨੇ, ਇਹ ਬੋਗਸ ਆ, ਜਿਵੇਂ ਪੰਚਾਇਤਾਂ ਦੀ ਜ਼ਮੀਨਾਂ ਹੋਈ ਸੀਗੀ। ਇਹ ਮੈਂ ਤੁਹਾਡਾ ਸਾਰਾ ਔਰ ਫਿਰ ਮੈਂ ਰੀਇਟਰੇਟ ਕਰਦਾ ਕਿ punjab ਪੁਲਿਸ ਦੇ ਉੱਚ ਅਧਿਕਾਰੀਆਂ ਨੂੰ, ਡੀਜੀਪੀ ਔਰ ਚੀਫ ਮਿਨਿਸਟਰ ਨੂੰ ਦੱਸਣਾ ਚਾਹੀਦਾ ਵਾ ਵੈਰੀਫਾਈ ਕਰਕੇ ਕਿ ਕੀ ਆਡੀਓ ਦੇ ਵਿੱਚ ਆਵਾਜ਼ ਸਵਪਨ ਸ਼ਰਮਾ ਆਈਪੀਐਸ ਕਮਿਸ਼ਨਰ ਲੁਧਿਆਣਾ ਦੀ ਹੈ, ਕਿ ਜੋ ਔਰਤ ਕਹਿ ਰਹੀ ਕਿ ਮੇਰੇ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਤਾਲੁਕਾਤ ਹੈ, ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ, ਕੀ ਉਹਦੇ ਵਿੱਚ ਇਨਵੋਲਵਮੈਂਟ ਸਵਪਨ ਸ਼ਰਮਾ ਆਈਪੀਐਸ ਦੀ ਹੈ? ਇਹ ਸਾਰੀਆਂ ਗੱਲਾਂ ਦਾ ਜਵਾਬ ਜਨਤਾ ਦੀ ਅਦਾਲਤ ਮੰਗ ਰਹੀ ਹੈ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।